ਬੋਲੇ ਸੋ ਨਿਹਾਲ। ਜਾਂ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਆਪਣੇ ਸਿੰਘਾਂ ਨੇ ਸ਼ਹੀਦੀਆਂ ਪਾਈਆਂ, ਸਾਰਿਆਂ ਨੂੰ ਕੋਟ ਕੋਟ ਪ੍ਰਣਾਮ। ਓਏ ਲਾ ਦੋਗੇ ਅੱਜ?
ਗਿਆਰਾਂ ਵਜੇ ਗਏ, ਗਿਆਰਾਂ ਵਜੇ ਸ਼ੁਰੂ ਕਰ।
ਦੋ ਬੁਲਾ ਗਿਆ ਬਾਬਾ ਕਿ ਤਿੰਨ? ਬਹੁਤ ਆ। ਵੀ ਮੇਨ ਸੀਗਾ ਪਾਣੀ ਦਾ, ਤੇ ਪਾਣੀ ਆਪਾਂ ਲੈ ਚੱਲੇ ਠਾਠ ਚੋਂ। ਟੀ ਠਾਰ ਬ੍ਰਹਮੀ ਜੀ। ਹਾਂਜੀ, ਸੋ ਛੇ ਜੂਨ ਨੂੰ ਸਮਰਪਿਤ ਅੱਜ ਆਪਾਂ ਠੰਡੇ ਮਿੱਠੇ ਜਲ ਦੀ ਆਪਣੇ ਪਿੰਡ ਛਬੀਲ ਲਾਵਾਂਗੇ। ਚੱਕੋ ਸਮਾਨ ਕਰਾਂ ਮਿੱਤਰੋ।
ਆ ਵੱਡਾ ਹੀ ਆ ਪਿਛਲੀ ਸਾਈਡ ਲਾ ਦੇ।
ਬਾ ਠੀਕ ਆ, ਆਓ ਮਗਰ ਟੰਗ ਦਿਆਂਗੇ।
ਆ ਪਿਛਲੀ ਫੋਟੋ ਫੋਟੋ ਕਰੇ ਜਾਂਦਾ।
ਚਲੋ ਚਲੋ ਬਈ। ਹਾਂ ਲਾਉਣਾ ਉਹ ਵੀ ਪੂਰਾ ਉੱਤੇ ਹੀ ਚੱਲੂਗਾ, ਸਹੀ ਗੱਲ ਆ।
ਜਨਰੇਟਰ ਤੇ ਚੱਲੂ ਉਹਦਾ।
ਚਲੋ ਬਾਬਾ ਕੱਢ ਕੇ ਜਨਰੇਟਰ। ਹੁਣ ਰਹਿ ਗਏ ਭਾਂਡੇ।
ਭਾਂਡੇ
ਚੱਲ ਕਰਾ ਭਾਂਡੇ ਵਾਲੋਂ ਲੇਟ ਆ ਕੰਮ।
ਕਨੈਕਟਰ ਲੈ ਕੇ ਭਾਂਡੇ
ਵਾਹ, ਹੁਣ ਚਾਰ ਐਂ ਕਰਦੇ ਆ, ਭਾਂਡੇ ਇੱਥੇ ਰੱਖ ਲਈਏ ਘਰ, ਬਾਅਦ ਚ ਗੇੜਾ ਲੱਗੀ।
ਬਾਅਦ ਚੋਂ ਗੇੜਾ ਦਿੰਦੇ ਆਪਾਂ।
ਇਹਨੂੰ ਹੁਣ ਜਮਰਾਜ ਦੇ ਝੋਟੇ ਨੂੰ ਕਿਵੇਂ ਕੱਢਾਂਗੇ?
ਜਮਰਾਜ ਦੇ ਝੋਟੇ ਨੂੰ ਤੂੰ ਐ ਲਾ ਹੱਥ, ਮੈਂ ਉਧਰੋਂ ਚੱਕ ਦਿੰਦਾ ਫਿਰ ਨਾ।
ਹਾਂ ਚੱਲ ਕਰਾਂ ਫਿਰ। ਉਹ ਵੀ ਗੱਡੀ ਦਾ ਆਪਾਂ ਨੂੰ ਇਹ ਨੀ ਗਾ ਹਿਸਾਬ ਗੁਰਬਰ ਵਾਲੀ ਦਾ। ਇਹ ਟੈਂਟ ਟੁੰਟ ਲੱਦ ਲਿਆ ਗੱਡੀ 'ਚ, ਹੁਣ ਮੂਹਰੇ ਲੱਦਾਂਗੇ ਭਾਂਡੇ ਆਪਾਂ। ਚੋਬਰ ਖੜੇ ਹੋਣੇ ਆ ਮੂਹਰੇ, ਭਾਂਡੇ ਕਢਾਈ ਕਢਾਈ ਜਾਂਦੇ ਆ ਭਾਂਡੇ ਚੋਬਰ ਉਧਰ। ਓਏ ਇੱਥੇ ਹੀ ਲਾ ਲਾ, ਬੈਕ ਨਹੀਂ ਹੋਣੀ ਇਹ ਮਾਮਾ, ਮੈਨੂੰ ਤਾਂ ਚਲਾਉਣੀ ਨਹੀਂ ਆਉਂਦੀ ਇਹ। ਕਢਾ ਲੈ ਭਾਂਡੇ।
ਮੋਟਰਾਂ ਨੂੰ ਪਾਸੇ ਕਰ, ਬੈਗ ਲਿਆ ਮੈਂ
ਇੱਧਰ ਦੀ ਖੁੱਲਦੀ ਨਹੀਂ ਨਾ ਲੰਮੋ ਜਾਨਾ, ਇਹ ਕਨੈਕਟਰ ਪਾਸੇ ਦੀ ਖੁੱਲੂ।
ਕਿਉਂ ਉਧਰ ਨੂੰ ਹੈ ਰੱਖੇ ਜਾਣੇ ਆ ਕਿਉਂ?
ਭਾਂਡੇ ਰਖਾ ਦਿਆਂਗੇ, ਤੂੰ ਖੜ ਜਾ ਲੱਭੂ। ਭਾਂਡਿਆਂ ਦੀ ਨਾ ਟੈਨਸ਼ਨ ਲੈ ਤੂੰ। ਇੱਧਰ ਗੱਡੀ ਦਾ ਜਿੱਧਰ ਦੀ ਉਤਰਦੇ ਆ ਉੱਧਰ ਦੀ ਚੜਨਾ ਪੈਂਦਾ ਇਹ ਚ। ਮੈਨੂੰ ਲੱਗਦਾ ਆ ਵੀ। ਓਏ ਆਹ ਬਾਹਰੋਂ ਖੋਲੀ, ਉਹ ਬਾਹਰੋਂ ਖੋਲੀ ਓਏ, ਇਹ ਤਾਂ ਲੋਕ ਲੱਗ ਗਿਆ।
ਦਸ ਰੁਪਏ ਮੱਥਾ ਟੇਕਿਆ ਮੂਰੇ।
ਹਾਂ ਮੱਥਾ ਟੇਕ।
ਓਏ ਉਹਦਾ ਭਾਂਡੇ ਦਾ ਸੈੱਟ ਆ ਤਾਂ ਰੱਖੋ ਸੈੱਟ ਕਰ।
ਇਹ ਰੱਖਦੇ ਆ ਸਹੀ ਕਰਕੇ, ਆ ਜਾਓ ਇਹਨੂੰ ਸੈੱਟ ਕਰ ਦਈਏ। ਆ ਜਾਓ ਆ ਜਾਓ, ਚੱਕ ਲਿਓ ਕਰਾਂ ਭਾਂਡੇ। ਕੀ ਰਹਿ ਗਏ?
ਸੈੱਟ ਵਾਲੇ ਤੋਂ ਗਲਾਸ ਵਾਲੇ ਪੂਜੇ ਲੈ
ਲਾ ਚਲੋ ਫੜ ਲਾਂਗੇ ਹੁਣ ਜਾਂਦੇ ਹੋਏ। ਲਿਆਓ ਕਰਾਂ।
ਫੜ।
ਲਓ ਜੀ, ਬੇਲ ਵਾਲਾ ਸਮਾਨ ਆਪਾਂ ਲੱਦ ਲਿਆ ਤੇ ਹੁਣ ਚੱਕਣ ਚੱਲਿਆ ਖੰਡ ਖੁੰਡ ਸਿੱਧਾ ਜਿਹੜਾ ਰਹਿ ਗਿਆ। ਚੱਲ ਚੱਲ ਕਰਾਂ, ਚੱਲੀ ਚੱਲ। ਟਾਈਮ ਬਹੁਤ ਹੋ ਗਿਆ, ਲੇਟ ਆਉਂ ਬਹੁਤ ਸਪੀਡ ਆਪਣੀ ਅੱਜ ਯਾਰ। ਮੰਮੂ ਸਿੱਧਾ ਕੱਢ।
ਕੀ ਹਾਲ ਆ ਵੀਰੇ? ਕੱਢ ਦੇ ਕੱਢ ਦੇ ਕਰਾਂ ਸਿੱਧਾ ਕਰਾਂ। ਓਏ ਅੱਗੇ ਬਹੁਤ ਲੇਟ ਆ ਕੰਮ, ਕੱਢ ਕਰਾਂ ਸਮਾਨ ਕੱਢ।
ਅੱਧੇ ਨੌ ਵੱਜ ਗਏ।
ਕੋਈ ਗੱਲ ਨਹੀਂ, ਗਿਆਰਾਂ ਵਜੇ ਨੂੰ ਚਲਾ ਦੇਣੀ ਆ ਆਪਾਂ।
ਤੁਸੀਂ ਤਾਂ ਇਹ ਨਹੀਂ ਚੱਕਣੀਆਂ।
ਸੁੰਬਾ ਵੀ ਲੈਣਾ ਹਜੇ, ਉੱਥੋਂ ਚੱਕ ਲੈਣਾ।
ਕਿੱਥੋਂ ਚੱਕਣਾ ਉਹ?
ਲਿਆ ਕਰਾਂ ਇੱਕ ਪੇਟੀ ਹੋਰ ਚੱਕ ਲਈਏ ਇਹਦੀ। ਲਿਆਓ ਕਰਾਂ।
ਜਾਂ ਕੰਪਨੀ ਬਦਲਤੀ ਜਿਹੜੀ ਉਹੀ ਲਿਆ।
ਉਹ ਬਜਾਜ ਵਾਲੀ ਨਹੀਂ ਲੈਣੀ ਅਸੀਂ, ਸ਼ੇਰ ਵਾਲੀ ਕੋਈ ਲੈਣੀ ਆ।
ਨਹੀਂ ਨਹੀਂ, ਇਹ ਸਈਆ ਨੂੰ ਦੱਸ ਸਕਦਾ ਹੈ, ਸਈਆ ਨੂੰ ਦੱਸ ਸਕਦਾ, ਉਹਨੇ ਉਦੋਂ ਹੀ ਆ ਜਾਣਾ, ਉਹਨੇ ਉੱਡਣਾ ਜਹਾਜ਼ ਲੈ ਕੇ ਉਹ ਖੜਾ ਆਇਓ ਉੱਥੇ ਸਰੀਰ ਲਾਉਂਦੇ ਕਿੱਥੇ ਮੁੱਛ ਮਰੋੜ ਕੇ ਪੌਦਾ ਕਹਿੰਦਾ ਕਿੱਥੇ ਲਾਉਣੀ ਪਿਪਲੀ ਕੋਲੇ।
ਹੈਂ ਆ ਜਾਓ ਠਾਠ ਕੋਲੇ।
ਮੈਂ ਤਾਂ ਕੱਲ ਸੁਣੀ ਇਹ ਗੱਲ। ਹਾਂ ਨਹੀਂ, ਇਹ ਤਾਂ ਸੁਣਨ ਵਾਲੀ ਕੋਈ ਗੱਲ।
ਚਲੋ ਕਰਾਂ ਫਿਰ ਬਸ, ਹੋਰ ਤਾਂ ਨਹੀਂ।
ਚੱਲ ਗਏ।
ਉਹ ਦੂਜੀਆਂ ਭੱਜ ਕੇ ਇਹਨੂੰ ਮਾਜ ਮਾਰ।
ਜਾ ਲੱਭੂ
ਦੁੱਧ ਕਿਹਾ ਹੋਇਆ ਕਰ ਮੈਨੂੰ।
ਜਾ ਭੱਜ ਆ ਦੇ ਆ ਗਏ।
ਆ ਗਏ ਲੈ ਕੇ ਚੱਕ।
ਓਏ ਕਾਪੀ ਪੈਨ ਦਾ ਪੰਜਾਂ ਪੰਜਾਂ
ਗਿਆਰਾਂ ਵਜੇ ਚੱਲੂ ਸੀ। ਓਏ ਆ ਜਾ। ਉਹ ਕਿੰਨੀਆਂ ਬੋਤਲਾਂ ਬਾਬਾ ਆਹ
ਬਾ ਕੋਈ ਨਹੀਂ ਜਾਓ।
ਫੜਾ ਆ ਵੀ ਫੜਾ।
ਆ ਤਾਂ ਯਾਰ
ਕੋਈ ਨਾ ਕੋਈ ਨਾ ਕੋਈ ਬੰਦੇ ਨੂੰ ਚੱਕਦੇ ਆ ਹੁਣ ਸਮਾਨ ਸਪੀਕਰਾਂ ਦਾ। ਬੰਦਾ ਆਪਰੇਟਰ ਬੰਦਾ ਕੋਈ ਯਾਰ ਚਾਹੀਦਾ, ਉਹਦਾ ਗਾਣੇ ਤਾਂ ਉਹੀ ਲਾਊ ਫਿਰ। ਚੱਲ ਬਈ ਵਾਹਿਗੁਰੂ।
ਠੀਕ। ਓਏ ਗੱਡੀ ਗਾਂਹ ਨੂੰ ਕਰਨੀ ਕਿਵੇਂ ਕਰਨਾ?
ਹੈ ਗਾਂ ਦਾ ਕੀ ਕਰਨੀ, ਆਈ ਚੱਕ ਲਾਂਗੇ ਬਸ ਦੋ ਕੀ ਦੋ ਕੀ ਚੱਕ ਲਾਂਗੇ।
ਕਿੰਨਾ ਗਾ?
ਬੰਦੇ ਕਿੰਨੇ ਚੱਕੀਏ ਕਿਵੇਂ? ਇੱਥੇ ਲਾਵਾਂਗੇ ਪਿੱਪਲ ਕੋਲੇ ਆਪਾਂ ਸਵੀਲ। ਅੱਜ ਛੇ ਜੂਨ ਆ, ਸੰਤਾਂ ਦਾ ਸ਼ਹੀਦੀ ਦਿਹਾੜਾ।
ਓਏ ਬਹੁਤ ਆ ਨਾ ਹੈ।
ਸਾਰੇ ਵਾਧੂ ਵਾਧੂ, ਹਾਂ ਸਾਰੇ ਸ਼ਹੀਦਾਂ ਨੂੰ ਲੱਖ ਲੱਖ ਪ੍ਰਣਾਮ ਆ।
ਦੇਖੋ ਮੇਰੀ ਗੱਲ ਸੁਣ, ਇੱਥੇ ਲੱਗ ਜੂ ਤਾਂ ਹਨਾ ਤੁਹਾਡਾ ਟੈਂਟ ਧੋਣ ਵਾਲਾ ਕਿੱਧਰ ਰੱਖੋਗੇ ਜੀ?
ਹਾਂ ਇੱਧਰ ਮਗਰ ਆ ਦੇ ਛਾਵੇਂ ਛਾਵੇਂ ਰੱਖਾਂਗੇ ਆਪਾਂ।
ਚਾਨਣੀਆਂ ਕਿੰਨੀਆਂ ਲਿਆਂਦੀਆਂ?
ਚਾਲਣੀਆਂ ਦੋ ਲਿਆਂਦੀਆਂ, ਇੱਕ ਤਾਂ ਟੰਗ ਦਿਆਂਗੇ, ਇੱਕ ਇੱਧਰ ਸਿੱਟ ਦਿਆਂਗੇ।
ਇਹਦੇ ਪਿੱਛੇ ਜਾਣੀ ਤੁਹਾਡੀ ਹੁੱਕ ਪਾ ਕੇ, ਪਰ ਲੰਮਾ ਬੜਾ ਜਗਾੜ ਦੇਣਾ।
ਖੜਾਇਆ ਤਾਂ ਤਾਂ ਹੀ ਸੀਗਾ, ਹੁਣ ਚੇਤਾ ਭੁੱਲ ਗਿਆ ਬਈ ਉਹ ਵੀ ਲੈ ਕੇ। ਹੁਣ ਐਂ ਕਰਾਂਗੇ, ਹੁਣ ਭਿੰਦੇ ਦੇ ਸਪੀਕਰ ਚੱਕ ਲਿਆਉਣੇ ਆਹ ਲਾ ਦੇਣਗੇ।
ਆ ਲਾ ਦੇ ਤੂੰ ਇੱਥੇ ਆ ਜਾ ਨਾ, ਆਪਾਂ ਲਾ ਕੇ ਸਪੀਕਰ ਸਪੂਕਰ ਲਾ ਦੇ ਕੇ ਮੈਥੋਂ ਗੜਿਆ ਲਵਾ।
ਚੱਲ ਕਰ, ਵਾਹਿਗੁਰੂ ਮਿਹਰ ਕਰਨ, ਤਿਆਰੀ ਆ। ਚਲੋ ਬਈ ਚਲੋ ਕਰਾ। ਦੁੱਧ ਲਿਆਂਦਾ ਨੀ?
ਇਹ ਲਾਉਣਗੇ ਤੂੰ, ਆਪਾਂ ਚੱਲ ਚੱਲੀ
ਹਾਂ ਆਪਾਂ ਡੀਜੇ ਚੱਕ ਲਈਏ, ਆਈ ਭਿੰਦੇ ਕੋਲੋਂ ਚੱਕ ਲਈਏ, ਇੱਥੇ ਖੜੋ ਫਿਰ।
ਠੀਕ ਆ।
ਆ ਗਏ।
ਬਰਫ ਲਾ ਲੋ, ਪਾਣੀ ਭਰਨਾ।
ਓਏ ਮਾਧੋ ਬਾਬੇ ਕੋਲੇ ਜਾ ਕੇ ਆ, ਤੂੰ ਕਹ ਬਾਬਾ ਟੈਂਕੀ ਭਰ ਦੇ।
ਟਰੈਕਟਰ ਲਿਜਾਣਾ ਪਊ ਗੱਡਾ ਟਰੈਕਟਰ ਹੈ ਨਹੀਂ ਬਾਬੇ ਕੋਲੇ।
ਕਿਹਨੂੰ?
ਹੁਣ ਉਹਨੂੰ ਕਿਆ ਕਰੀ ਭਰਨ ਤਾਂ ਲਾ ਦੇ, ਉਸ ਤੋਂ ਬਾਅਦ ਚ ਹੀ ਲੈ ਜਾਂਗੇ ਆਪਾਂ।
ਆਓ ਬਾਬੇ ਨੂੰ ਕਹ ਬਾਬਾ ਭਰਨ ਲਾ ਦੇ ਕਿਰਾ ਨੰਬਰ ਦਵਾਂ।
ਓਏ ਟਰੈਕਟਰ ਹੋਵੇ ਵੀ ਟਰੈਕਟਰ ਯਾਰ ਚੱਕ ਲਿਆਵਾਂਗੇ। ਬਾਈ ਰੋਕ ਨਹੀਂ ਖੜ ਜੀ, ਮੈਂ ਉਹ ਪਾਸੇ ਕਰ ਦੇਣਾ।
ਉਹ ਗਾਂਹ ਨੂੰ ਕਰ ਦੇ ਗੱਡੀ ਦੂਜੀ ਐ ਤੇ ਲਿਆ ਲੈਨੇ ਆ ਯਾਰ। ਚਲੋ ਜੀ ਬਰਫ ਵੀ ਆ ਗਈ। ਦੋ ਬਲਾ ਗਿਆ ਬਾਬਾ ਕਿ ਤਿੰਨ? ਬਹੁਤ ਆ।
ਬਾਈ ਤੇ ਆਪਾਂ ਹੋ ਮੇਰਾ ਗੁੱਟ ਹਿੱਲਿਆ।
ਇਹਦਾ ਮੋਢਾ ਹਿੱਲਿਆ।
ਮੰਮਾ ਚਾਲਣੀ ਨਹੀਂ ਲੱਗੀ ਅਜੇ ਤੱਕ ਬਾਬਾ ਥੋਥੋਂ। ਆ ਗਏ ਆ ਗਏ।
ਓਏ ਜਨਰੇਟਰ ਲਾ ਲਓ, ਇੱਥੇ ਲਾ ਲਓ।
ਓਏ ਲਾ ਦੋਗੇ ਅੱਜ? ਲਾ ਦੋਗੇ ਅੱਜ?
ਗਿਆਰਾਂ ਵਜੇ ਗਏ, ਗਿਆਰਾਂ ਵਜੇ ਸ਼ੁਰੂ ਕਰ ਦੇਣਾ।
ਬਾ ਗਿਆਰਾਂ ਵਜੇ ਸ਼ੁਰੂ ਕਰ ਦੇਣਾ ਆਪਾਂ। ਚੱਕ ਦਿਓ ਕਰਾਂ। ਪਾਣੀ ਤਾਂ ਆਉਂਦਾ ਬਸ। ਕੰਮ ਹੁਣ ਮੌਕੇ ਵਾਲੇ ਤਾਂ ਇਹੋ ਜਿਹੇ ਕੰਮ ਹੁੰਦੇ ਆ, ਪਵਾ ਕਰਾਂ ਡੀਜ਼ਲ। ਕੁਛ ਨਹੀਂ ਹੁੰਦਾ, ਊਂ ਵੀ ਇਹਨੇ ਨਹਾਉਣਾ ਹੀ ਆ ਹਜੇ ਬਾਈ।
ਲਾਉਣ ਵਾਲਾ ਕੰਮ।
ਨਵਾ ਦੇ ਇਹਨੂੰ ਤਾਂ ਚਾਹੇ ਡੀਜ਼ਲ ਨਾ, ਬਾਅਦ ਚ ਸੀਕ ਛੱਡ ਦਿਆਂਗੇ।
ਮੈਨੂੰ ਹੀ ਛੱਡ ਲਓ ਜਨਰੇਟਰ 'ਚ।
ਕਹੇ ਜਾਓ ਖੱਟਾ ਜਿਹਾ ਤਾਂ ਹਨਾ। ਭਰ ਦੇ ਭਰ ਦੇ ਬਾਈ, ਦੇਖ ਫੁੱਲ ਭਰ ਦੇ ਕਰਾਂ ਇਹਨੂੰ।
ਬੰਦ ਕਰਨਾ ਇਹ ਤਾਂ ਚੱਲ
ਫੇ ਸਪੀਕਰ ਲੱਗਣਗੇ ਫੇਰ ਹੀ ਫੇਰ ਹੀ ਲੋਕ ਰੋਕਣਗੇ। ਪਾਏ ਆ ਟੈਂਕੀ ਲੈਣ ਠਾਠ ਤੋਂ, ਆਪਣੇ ਪਿੰਡ ਵਾਲੀ ਤੇਰਾਂ ਮੰਜਰੀ ਠਾਠ ਚ ਇੱਥੇ ਸਟੀਲ ਦੀ ਟੈਂਕੀ ਆ।
ਓਏ ਹਾਲ ਲੰਘ ਜਾਣਗੇ।
ਹਲ ਤਾਂ ਲੰਘ ਜਾਣਗੇ। ਨਹੀਂ ਤੂੰ ਹਲ ਲਾ ਹੁਣ ਹੀ ਜਾੜਾ ਖੇਤ ਹੀ।
ਡਾਬਲ ਹੈ ਨਹੀਂ ਵੀ, ਡੰਡਾ ਹੈ ਨਹੀਂ ਇਹਦਾ।
ਕੋਈ ਟੈਂਕੀ ਕਰਾਂ ਸਟੀਲ ਵਾਲੀ ਟੈਂਕੀ ਠਾਠ ਚੋਂ। ਬਾਬਾ ਭਰਨੀ ਕਿੱਧਰੋਂ ਆ? ਲੰਗਰ ਚੋਂ? ਚੱਲ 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 ਕੱਟ ਦੇ ਕਰਾਂ ਬਾ, ਕਰ ਦੇ ਸਿੱਧੀ ਕਰ ਦੇ। ਜਾਣ ਦੇ ਜਾਣ ਦੇ। ਜਾ ਭੱਜ ਕੇ ਚੱਕ ਲਿਆ ਪੂਰਾ। ਉਹ ਬਹੁਤ ਲੇਟ ਆ ਆਪਣਾ ਕੰਮ ਮਾਮਾ ਹੁਣ ਤਾਂ ਵੀਰ
ਹਾਂ ਹੁਣ ਸ਼ੁਰੂ ਹੋਇਆ, ਬਹੁਤ ਆ ਓਏ, ਡੁੱਲੂ ਗਈ ਫਿਰ।
ਸ਼ੁਰੂ ਹੋ ਜਾਣੀ ਸੀ ਹੁਣ ਬਾਬਾ। ਉਹ ਲਿਆ ਓਏ ਝੱਡੇ ਅੱਗੇ ਭਰ ਲਗੇ, ਪਹਿਲਾਂ ਸ਼ੁਰੂ ਤਾਂ ਕਰ ਗਏ ਉਦੋਂ ਨੂੰ। ਆਓ ਖੰਡ ਖੂਰ ਦੇ ਫਿਰ ਦੇਗੇ ਭਰ ਦਿੰਨੇ ਆ। ਬਾਬਾ ਦੇਗੇ ਪਾਇਆ ਦੋ ਕੁ ਹੋਰ ਵੀ, ਉਹ ਦੇਗੇ ਚੱਕ ਲੋ। ਕੀ ਮੇਨ ਸੀਗਾ ਪਾਣੀ ਦਾ, ਤੇ ਪਾਣੀ ਆਪਾਂ ਲੈ ਚੱਲੇ ਠਾਠ ਚੋਂ। ਆ ਲੋ ਜਲ ਛਕ ਆਇਓ ਬਾਈ। ਤੇ ਹੁਣ ਤਿਆਰੀਆਂ, ਜਕਾਰਾ ਲਾ ਕੇ ਕੰਮ ਸ਼ੁਰੂ ਕਰਾਂਗੇ। ਛੇ ਜੂਨ ਅੱਜ ਦਾ ਦਿਨ ਬਹੁਤ ਹੀ ਮਹੱਤਵਪੂਰਨ ਆ ਆਪਣੇ ਸਿੱਖ ਇਤਿਹਾਸ ਦੇ ਵਿੱਚ। ਜਿੰਨੇ ਵੀ ਛੇ ਜੂਨ ਨੂੰ ਜਾਂ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਆਪਣੇ ਸਿੰਘਾਂ ਨੇ ਸ਼ਹੀਦੀਆਂ ਪਾਈਆਂ, ਸਾਰਿਆਂ ਨੂੰ ਕੋਟ ਕੋਟ ਪ੍ਰਣਾਮ ਆ।
ਆਉਂਦੀ ਵਾਰ
ਆ ਗਏ ਆ ਗਏ।
ਆ ਟਰਾਲੀ ਆ ਜਾ ਵੀਰੇ, ਆ ਜਾ, ਗਾ ਲਿਆ ਗਾ ਨਹੀਂ ਜੀ ਕਰਾਉਣਾ ਇੱਥੇ। ਬਹੁਤ ਐਕੜੀ ਹੋਈ ਨਹੀਂ ਕੋਈ।
ਤੁਸੀਂ ਗਲਤ ਵਾਲਾ ਬੋਲਦਾ ਨਾ।
ਮੈਂ ਸੇਵਾ ਕਰਦਾ ਪਾਲੋ।
ਅਰੇ ਵਾ ਕਰਦਾ ਛੁੱਟੀ ਕਰੀ ਦਾ ਫਾਇਦਾ ਵੀ ਹੋਵੇ ਹਨਾ ਜੋਸੀ।
ਰਹਿਣ ਦੇ, ਕੀ ਹੋ ਗਿਆ ਉਹਨਾਂ ਨੂੰ? ਖੜ ਜਾਣੀ ਆ ਯਾਰ। ਮੁੜਦੇ ਹੋਏ ਆ ਜਾਓ, ਮੁੜਦੇ ਹੋਏ ਬਾਈ, ਕੋਈ ਨਹੀਂ। ਉਹ ਰੋਕ ਲਓ ਪੰਜ ਮਿੰਟ। ਉਹ ਮੁੜਦੇ ਹੋਏ ਆਣਗੇ, ਬੋਤਲ ਚ ਪਾ ਕੇ ਰੱਖ ਦੇ।
ਰੋਕ ਲੈਣੀ ਰਹਿ ਕੀ ਗਿਆ ਸੀ।
ਰਹਿ ਤਾਂ ਬਹੁਤ ਕੁਝ ਪਿਆ।
ਵਾਹ ਜੀ ਵਾਹ, ਚੱਕ ਲਿਓ ਸੇਵਾਦਾਰੋ।
ਆ ਜੀਰੀ ਲਾਉਣ ਆਇਆ ਯਾਰ।
ਵਾਹਿਗੁਰੂ। ਚੱਲ ਪਿਆ ਨਾ ਕੰਮ, ਕਰ ਦਿੰਦਾ ਬਾਬਾ ਆਪੇ ਹੀ ਸ਼ੁਰੂ। ਢੀ ਠਾਰ ਬ੍ਰਹਮੀ ਜੀ।
ਚੱਕ ਦਿਓ ਜੀ। ਹਾਂ ਵੀ ਸੇਵਾਦਾਰ, ਓ ਰੋਕੋ ਗੱਡੀਆਂ ਰੋਕੋ।
ਜਿਹੜੇ ਡਰਾਈਵਰ ਵੀਰੇ ਕੋਲੇ ਪਹੁੰਚ ਵੀਰੇ।
ਆ ਬਾਈਆਂ ਨੇ ਸੇਵਾ ਕੀਤੀ ਆ ਮਤੀਰਿਆਂ ਦੀ।
ਵੀਰੇ ਵਾਟਰ ਕੂਲਰ ਬੱਸ ਵਾਲੇ ਵੀਰ ਵੱਲੋਂ ਮਾਇਆ ਆਈ ਆ, ਪ੍ਰਮਾਤਮਾ ਚੜ੍ਹਦੀਆਂ ਕਲਾਂ ਚ ਰੱਖੇ, ਕਮਾਈਆਂ 'ਚ ਬਰਕਤਾਂ ਪਾਵੇ। ਸੇਵਾਦਾਰ ਨਾ ਰਹਿ ਜੇ ਬੱਸ 'ਚ ਕੋਈ, ਦੇਖ ਲਿਓ। ਸਾਈਡ ਤੇ ਲਾ ਲਾ ਵੀਰੇ ਮੋਟਰਸਾਈਕਲ ਸਾਈਡ ਤੇ ਆ ਗਿਆ। ਬਲੈਰੋ ਵੀਰੇ, ਗਲੈਰੋ ਵੀਰੇ, ਗਲਾਸ ਲੈ ਕੇ ਚੱਲ ਛੱਕ ਕੇ ਵੀਰੇ, ਚੱਲ ਛੱਕ ਕੇ ਕਰੇਟ ਲੈ ਕੇ ਪਹੁੰਚੋ ਵੀਰੇ ਬੱਸ 'ਚ। ਆ ਕਰੇਟ ਲਿਆ ਵੀਰੇ ਛੋਟੇ ਹਾਥੀ ਕੋਲੇ। ਜੀ ਜਲ ਛੱਕ ਕੇ ਕਮਾਈਆਂ 'ਚ ਬਰਕਤਾਂ ਪਾਵੇ।
ਦੜਾ ਦੜਾ। ਓਏ ਇੰਨੀ ਕੀ ਕਰਨੀ ਆ?
ਇਹਨੂੰ ਭੰਨ ਲਾ, ਕੋਈ ਟੋਟਾ ਕਰ ਲਾ। ਓ ਭਾਈ, ਉਹ ਕਿੱਥੇ ਤੂੰ ਤੋੜਨਾ ਨਹੀਂ, ਉਹ ਕਿੱਥੇ ਆ ਦੂਜਾ?
ਸੁੰਬਾ ਜਾ ਕਿੱਥੇ ਘਣ ਮਾਰੂ ਜਾ ਕੇ ਚਾਰੇ ਤੇ ਸੁੰਬਾ ਕਿੱਥੇ ਆ? ਓਏ ਤੋਰ ਇਹਨੂੰ ਮਿੱਠਾ ਤੋਰ ਭੈਣਾ ਨਾਲ ਦੇਖਦੀ ਆ।
ਆ ਦੇਖ, ਆ ਦੇਖ ਰੈਂਕੂ, ਆ ਦੇਖ, ਆ ਸੁੰਬਾ, ਆ ਸੁੰਬਾ।
ਇਹਨੂੰ ਹਿਸਾਬ ਆ ਡੈਰੀ ਵਾਲਾ ਕਿਤੇ ਚੱਲ ਤੂੰ ਡੈਰੀ ਵਾਲਿਆਂ ਨਹੀਂ ਆ। ਮੰਨ ਲਓ ਤੁਹਾਡੀ ਡੈਰੀ ਆ, ਡੈਰੀ ਵਾਲਿਆਂ ਦਾ ਨਹੀਂ।
ਬੈਠੀ ਸਾਈਡ ਤੇ ਪਾ ਦੇ ਇੱਕ ਹੋਰ।
ਓਏ ਮੰਮੂ, ਬਰਫ ਦਾ ਤੋੜੋ। ਕਿਹਦੇ ਨਾਲ ਸੁੰਬਾ ਚਾਹੀਦਾ?
ਆਏ ਸੁੰਬਾ।
ਬਹੁਤ ਆਣਾ ਓਏ।
ਵਾਲੇ ਵੀਰ ਵੱਲੋਂ ਮਾਇਆ ਆਈ ਆ, ਪ੍ਰਮਾਤਮਾ ਚੜ੍ਹਦੀਆਂ ਕਲਾਂ ਚ ਰੱਖੇ, ਕਮਾਈਆਂ 'ਚ ਬਰਕਤਾਂ ਪਾਵੇ। ਇਹ ਆ ਲੀਲਾ ਭੂਕਣਾ ਕਹਿੰਦੇ ਆ ਇਸ ਵੇ ਨੌਜਵਾਨ ਨੂੰ ਭੂਕਣਾ। ਜਲ ਛਕ ਕੇ ਵਾਹਿਗੁਰੂ ਜੀ, ਜਲ ਛਕ ਕੇ।
ਚੋਰ ਆ ਗਏ ਚੋਰ।
ਇਹ ਲਾਲਿਆਂ ਨੂੰ ਵੱਧ ਹੁੰਦੀ ਆ ਮੋਹ ਮਾਇਆ।
ਆ
ਇਹ ਮੋਹ ਤੇ ਮਾਇਆ, ਮਾਇਆ ਦੇ ਚੱਕਰ 'ਚ ਪਿਆ ਰਿੰਕੂ।
ਸਹੀ ਗੱਲ ਆ।
ਲਓ ਜੀ, ਛਬੀਲ ਦੀ ਹੋ ਗਈ ਆ ਸਮਾਪਤੀ ਤੇ ਸਾਰੇ ਸੇਵਾਦਾਰਾਂ ਨੇ ਬਹੁਤ ਹੀ ਵੱਧ ਚੜ੍ਹ ਕੇ ਸੇਵਾ ਕੀਤੀ ਆ ਤੇ ਧੰਨਵਾਦ ਦਿਲੋਂ ਸਾਰਿਆਂ ਦਾ। ਵਾਹਿਗੁਰੂ ਸਾਰਿਆਂ ਤੇ ਮਿਹਰ ਕਰਨ।
ਓਏ ਉਹਨੂੰ ਤਾਂ ਪਾਣੀ
ਕੋਈ ਨਹੀਂ ਆਇਆ ਦੇਖੋ।
ਇਹਨੂੰ ਰੱਖ ਗਿਆ ਧੁੱਪੇ ਆ ਮੁੱਢੀ ਮਾਰ ਤੇ ਮਾਰੀ ਜਾ। ਓਏ ਰਵੀ, ਇੱਧਰ ਮਾਰ ਦੇ ਜਾਏ ਆ ਬਾਲਾ। ਬੋਲੇ ਸੋ ਨਿਹਾਲ। ਸੰਤਾਂ ਦੀ ਸ਼ਹੀਦੀ ਨੂੰ ਤੇ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਜਿੰਨੀ ਵੀ ਸ਼ਹਾਦਤ ਹੋਈ ਆ ਸਿੱਖ ਕੌਮ ਦੀ, ਉਹਦੇ ਤੇ ਉਹਨਾਂ ਨੂੰ ਸਾਰਿਆਂ ਨੂੰ ਕੋਟ ਕੋਟ ਪ੍ਰਣਾਮ ਹੈ ਸਾਡੇ ਬੰਨਿਓ।
ਭਾਈ ਰੌਣਕਾਂ ਲਾਤੀਆਂ ਝੋਰੜਾ ਪਿੰਡ ਵਾਲਿਆਂ ਨੇ, ਇੰਨੀ ਸੇਵਾ ਕੀਤੀ ਮੁੰਡਿਆਂ ਦੀ, ਵੀਰਾਂ ਦੀ, ਭਾਈ ਨਜ਼ਾਰਾ ਹੀ ਲਿਆ ਤਾ।
ਤੇ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਅੱਜ ਮਿੱਠੇ ਜਲ ਦੀ ਛਬੀਲ ਲਾਈ ਗਈ ਸੀ ਸਾਰੀ ਸੰਗਤ ਬੰਨਿਓ, ਸਾਰੇ ਪਿੰਡ ਕੰਨਿਓ। ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਫਤਿਹ।